ਜੋ ਧਰਮ ਖੰਡ ਦੇ ਦੂਤ ਨੇ, ਉਹ ਇੰਨੇ ਸ਼ਕਤੀਸ਼ਾਲ ਨੇ, ਕਹਿੰਦੇ ਜਦੋਂ ਇੱਕ ਹੰਟਰ ਮਾਰਦੇ ਨੇ, ਵੱਡੇ ਵੱਡੇ ਧਰਤੀ ਦੇ ਸੂਰਮੇ ਬੇਹੋਸ਼ ਹੋ ਜਾਂਦੇ ਨੇ, ਕੋਈ ਸਹਿ ਨਹੀਂ ਸਕਦਾ। ਅੰਦਾਜ਼ਾ ਲਾਇਆ ਮਹਾਂਪੁਰਸ਼ਾਂ ਨੇ ਵੀ ਜਿਵੇਂ 400 ਬਿੱਛੂ ਡੰਗ ਮਾਰੇ ਤੇ 1000 ਤਲਵਾਰ ਦਾ ਫੱਟ ਇੱਕ ਥਾਂ 'ਤੇ ਹੀ ਹੋਵੇ, ਜਿੰਨੀ ਪੇਨ ਹੁੰਦੀ ਆ ਇੰਨੀ ਪੇਨ ਜਮਦੂਤਾਂ ਦੇ ਠੇਂਗੇ ਦੀ ਹੁੰਦੀ ਆ। ਬੋਲ ਨਹੀਂ ਸਕਦਾ ਬੰਦਾ, ਦੱਸ ਨਹੀਂ ਸਕਦਾ, ਉਸੇ ਵੇਲੇ ਖਤਮ ਹੋ ਜਾਂਦਾ। ਮਹਾਰਾਜ ਮੈਨੂੰ ਉਹ 'ਤੇ ਬਚਾ ਲਓ, ਮੈਂ ਤੁਹਾਡੀ ਸ਼ਰਨ ਆ ਗਿਆ। ਉਸ ਵੇਲੇ ਗੁਰੂ ਮਹਾਰਾਜ ਕਹਿਣ ਲੱਗੇ, ਪਿਆਰਿਆ, ਤੇਰੀ ਕਿਰਤ ਜਿਹੜੀ ਮਾੜੀ ਕੀਤੀ ਹੋਈ ਆ, ਉਹ ਮਨ 'ਤੇ ਤੇਰੇ ਅਸਰ ਪੈ ਗਿਆ। ਕਹਿੰਦਾ ਮਹਾਰਾਜ ਮੈਂ ਕੀ ਕਰਾਂ, ਮੇਰਾ ਬਾਪ ਵੀ ਐਵੇਂ ਕਰਦਾ ਸੀ, ਮੇਰਾ ਦਾਦਾ ਵੀ, ਮੇਰਾ ਪੜਦਾਦਾ ਵੀ, ਸਾਡੀ ਜਾਤ ਦਾ ਸੁਭਾਅ ਹੈ, ਅਸੀਂ ਖੋਟ ਜ਼ਰੂਰ ਲਾਉਣੀ ਹੈ, ਪੈਸੇ ਵੀ ਪੂਰੇ ਲੈਣੇ। ਕਹਿੰਦੇ ਅਸਰ ਪੈ ਗਿਆ ਨਾ ਮਨ ਦੇ ਉੱਤੇ। ਹੁਣ ਇਹ ਜੇ ਅਸਰ ਨੇ, ਇਹ ਤੈਨੂੰ ਸੰਸਕਾਰ ਬਣ ਜਾਣੇ ਨੇ ਤੇਰੇ। ਤੇਰਾ ਧਿਆਨ ਮਰਨ ਵੇਲੇ ਇਸੇ ਗੱਲ 'ਚ ਰਹਿ ਜਾਣਾ, ਪੈਸੇ 'ਚ। ਤੇਰੀ ਗਤੀ ਕੀ ਹੋਣੀ ਹੈ? ਸੱਪ ਬਣੇਗਾ। ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਬ ਜੋਨ ਬਲ ਬਲ ਉਤ। ਵਾਸਨਾ ਦੇ ਮੁਤਾਬਕ ਅਗਲਾ ਜਨਮ ਹੋਇਆ ਕਰਦਾ, ਜੈਸੀ ਵਾਸਨਾ ਉਹ ਆ ਜਾਈ ਅਗਲਾ ਜਨਮ। ਵੱਡੇ ਵੱਡੇ ਮਹਾਂਪੁਰਸ਼ ਵੀ ਉਲਝ ਗਏ ਨੇ ਇਸ ਗੱਲ 'ਤੇ। ਗੁਰੂ ਦਸ਼ਮੇਸ਼ ਪਿਤਾ ਨੇ ਬੰਦੇ ਬਹਾਦਰ ਨੂੰ ਪੁੱਛਿਆ, ਕਹਿਣ ਲੱਗੇ ਮਾਧੋ ਦਾਸ, ਤੇਰਾ ਗੁਰੂ ਕੌਣ ਸੀ ਤੇ ਹੁਣ ਇਸ ਵੇਲੇ ਕਿੱਥੇ ਹੈ? ਕਹਿਣ ਲੱਗਿਆ ਸੱਚੇ ਪਾਤਸ਼ਾਹ, ਮੇਰਾ ਗੁਰੂ ਅਗੜਨਾਥ ਸੀ, ਬੜੀਆਂ ਹੀ ਸ਼ਕਤੀਆਂ ਦਾ ਮਾਲਕ, ਵੀਰ ਉਹਦੇ ਵੱਸ ਵਿੱਚ ਹੀ ਸੀ, ਉੜ ਜਾਂਦਾ ਸੀ, ਬਹੁਤ ਸ਼ਕਤੀਆਂ ਦਾ ਮਾਲਕ ਸੀ। ਕਹਿੰਦੇ ਹੁਣ ਕਿੱਥੇ ਹੈ? ਕਹਿੰਦੇ ਬੈਕੁੰਠ ਧਾਮ ਚ ਹੋਣਾ ਮਹਾਰਾਜ। ਕਿਰਿਆ ਕਰਮ ਦੇ ਪੱਕੇ ਸੀ, ਗਲਤ ਗੱਲ ਕਰਦੇ ਨਹੀਂ ਸੀ, ਸੋ ਇਸ ਕਰਕੇ ਉਹ ਬੈਕੁੰਠ ਧਾਮ 'ਚ ਨੇ। ਮਹਾਰਾਜ ਹੱਸਦੇ, ਕਹਿਣ ਲੱਗੇ ਸੱਚੇ ਪਾਤਸ਼ਾਹ ਆਪ ਮੁਸਕਰਾਉਂਦੇ ਹੋ। ਕਹਿੰਦੇ ਮਾਧੋ ਦਾਸ, ਤੈਨੂੰ ਪਤਾ ਨਹੀਂ ਹੈ, ਤੇਰਾ ਗੁਰੂ ਆ ਜਿਹੜੇ ਉੱਤੇ ਬਿੱਲ ਲੱਗਿਆ ਹੋਇਆ, ਇਹਦੇ 'ਚ ਕੀੜਾ ਬਣਿਆ ਹੋਇਆ, ਲਾ ਲੈ ਇਹਨੂੰ। ਲਾ ਲਿਆ, ਚਿੜ ਚਿੜ ਕਰਦਾ, ਚਿੜ ਚਿੜ ਚਿੜ। ਕਹਿੰਦੇ ਸਮਝ ਆਉਂਦਾ ਹੈ? ਕਹਿੰਦੇ ਨਹੀਂ ਆਉਂਦਾ। ਮਹਾਰਾਜ ਨੇ ਉਹ ਦਿਵ ਬੋਲੀ, ਦਿਵ ਕੰਨ ਕਰਤੇ, ਜਿਹਦੇ ਨਾਲ ਸਾਰੀ ਦੁਨੀਆ ਦੀਆਂ ਬੋਲੀਆਂ ਆਪੇ ਹੀ ਸਮਝ ਆ ਜਾਇਆ ਕਰਦੀਆਂ ਨੇ। ਉਸ ਵੇਲੇ ਕਹਿਣ ਲੱਗਿਆ ਮਾਧੋ ਦਾਸ, ਇਹ ਆਪ ਹੀ ਪਰਮੇਸ਼ਰ ਰੂਪ ਧਾਰ ਕੇ ਮਨੁੱਖ ਜਾਮੇ 'ਚ ਆਇਆ ਹੋਇਆ, ਤੂੰ ਇਹਦੇ ਚਰਨ ਫੜ ਲੈ, ਛੱਡੀ ਨਾ। ਗੁਰੂ ਜੀ ਤੁਹਾਡਾ ਹਾਲ ਕਿਵੇਂ ਹੋ ਗਿਆ ਇਹ? ਕਹਿੰਦੇ ਮੈਂ ਕੀ ਦੱਸਾਂ, ਜਦ ਮੈਂ ਪ੍ਰਾਣ ਛੱਡ ਰਿਹਾ ਸੀ ਮੇਰਾ ਮੰਜਾ ਇਹ ਬਿੱਲ ਦੇ ਥੱਲੇ ਸੀ, ਮੇਰੀ ਨਿਗਾਹ ਬਿੱਲ ਵਿੱਚ ਚਲੀ ਗਈ ਤੇ ਮੇਰੇ ਮਨ 'ਚ ਖਿਆਲ ਆ ਗਿਆ ਖਾਣ ਦਾ। ਉਹ ਜਿਹੜਾ ਇੱਕ ਸਕਿੰਟ ਦੇ ਵਿੱਚ ਖਿਆਲ ਆਇਆ ਉਹਦੇ ਨਾਲੇ ਮੇਰੇ ਪ੍ਰਾਣਾਂ ਦਾ ਅੰਤ ਹੋ ਗਿਆ। ਮੇਰੀ ਵਾਸਨਾ ਦੇ ਮੁਤਾਬਕ ਮੈਨੂੰ ਕੀੜਾ ਬਣਾ ਕੇ ਇਹਦੇ ਵਿੱਚ ਰੱਖਤਾ। ਇੱਕ ਮਹਾਤਮਾ ਸੀ ਹੋਰ, ਨਿਤਾਨੰਦ ਸੀ ਉਹਨਾਂ ਦਾ ਨਾਮ। ਉਹ ਤੁਲਸੀਦਾਸ ਜੀ ਦੇ ਵੇਲੇ ਹੋਏ ਨੇ। ਤੁਲਸੀਦਾਸ ਜੀ ਨੇ ਰਮਾਇਣ ਬਣਾਉਣ ਤੋਂ ਬਾਅਦ ਸਤਸੰਗ ਕਰਨੇ ਤੇ ਕਥਾ ਕੀਰਤਨ ਕਰਨਾ, ਪਿਆਰ ਨਾਲ ਭਗਤੀ ਕਰਨੀ ਆਪ ਤੇ ਦੂਜਿਆਂ ਤੋਂ ਕਰਾਉਣੀ। ਸ਼੍ਰੀ ਰਾਮਚੰਦਰ ਜੀ ਨੂੰ ਵਿਸ਼ਨੂੰ ਦਾ ਅਵਤਾਰ ਜਾਣ ਕੇ 14 ਕਲਾਂ ਸੰਪੂਰਨ ਉਹ ਭਗਤੀ ਕਰਦਾ ਸੀ। ਤੇ ਉਹਨੂੰ ਇੱਕ ਵਾਰੀ ਇੱਕ ਨਗਰ ਵਾਲੇ ਲੈ ਗਏ ਬੇਨਤੀਆਂ ਕਰਕੇ ਕਿ ਮਹਾਰਾਜ ਸਾਡੇ ਨਗਰ ਚਲੋ, 20-25 ਦਿਨ ਰਮਾਇਣ ਦਾ ਕੀਰਤਨ ਕਰੋ, ਸਾਡਾ ਵੀ ਭਲਾ ਹੋ ਜਾਏਗਾ, ਅਸੀਂ ਵੀ ਰਾਮ ਭਗਤੀ ਵਿੱਚ ਲੱਗ ਜਾਵਾਂਗੇ। ਉਸ ਵੇਲੇ ਬਚਨ ਮੰਨ ਕੇ ਆਪ ਚਲੇ ਜਾਂਦੇ ਨੇ। 15-17 ਦਿਨ ਦਾ ਜੋ ਪ੍ਰੋਗਰਾਮ ਸੀ ਉਹਦੇ 'ਚ ਬੇਅੰਤ ਸੰਗਤ ਆਉਣੀ ਸ਼ੁਰੂ ਹੋ ਗਈ, ਨੇੜੇ ਨੇੜੇ ਦੇ ਇਲਾਕਿਆਂ ਤੋਂ ਆਉਣ ਲੱਗ ਗਏ। ਸਮਾਪਤੀ ਹੋਈ ਤਾਂ ਸਾਰੇ ਨਗਰ ਨੇ ਰਲ ਕੇ ਬੇਨਤੀ ਕੀਤੀ ਕਿ ਮਹਾਰਾਜ ਇੱਕ ਕਿਰਪਾ ਕਰ ਜਾਓ ਸਾਡੇ ਤੇ, ਆਹ ਜਿਹੜਾ ਪੂਰਬ ਦਿਸ਼ਾ ਨੂੰ ਰਸਤਾ ਜਾਂਦਾ ਹੈ ਕਾਫੀ ਦੇਰ ਤੋਂ ਬੰਦ ਹੋ ਗਿਆ, ਰਸਤੇ ਵਿੱਚ ਘਾਹ ਹੋ ਗਿਆ ਆ, ਡੰਡੀ ਵੀ ਬੰਦ ਹੋ ਗਈ। ਬੰਦਾ ਤਾਂ ਕਦੇ ਕਦੇ ਕੋਈ ਲੰਘ ਸਕਦਾ ਹੈ, ਬੀਬੀਆਂ ਬਿਲਕੁਲ ਨਹੀਂ ਲੰਘ ਸਕਦੀਆਂ। ਬੀਬੀਆਂ ਦੇ ਕੱਪੜੇ ਪਾੜੇ ਜਾਂਦੇ ਨੇ, ਕੱਪੜੇ ਪਾੜ ਦਿੰਦੀ ਹੈ ਕੋਈ ਸ਼ਕਤੀ ਆ ਕੇ, ਕੋਈ ਭੂਤ ਪ੍ਰੇਤ ਹੈ ਦਰਖਤ ਤੋਂ ਉਤਰਿਆ ਆਉਂਦਾ। ਕਿਰਪਾ ਕਰੋ ਸਾਨੂੰ ਇਸ ਸੰਕਟ ਚੋਂ ਬਚਾਓ। ਅਨਭਵ ਅੰਦਰ ਦੇਖਿਆ, ਕਹਿਣ ਲੱਗੇ ਵੀ ਇੱਥੇ ਤਾਂ ਕੋਈ ਬਦਰੂਹ ਰਹਿ ਰਹੀ ਹੈ। ਉੱਥੇ ਚਲੇ ਗਏ, ਜਾ ਕੇ ਕੀਰਤਨ ਕਰਿਆ। ਕੀਰਤਨ ਦਾ ਫਲ ਇਹ ਹੋਇਆ ਕਿ ਉਹ ਰੂਹ ਜਿਹੜੀ ਸੀ ਉਹਦਾ ਜਿਹੜਾ ਬਦਰੂਪ ਸੀ ਉਹ ਖਤਮ ਹੋ ਕੇ ਬੰਦਿਆਂ ਵਾਂਗੂ ਸਾਹਮਣੇ ਆ ਗਈ। ਇਹਨਾਂ ਨੇ ਪਛਾਣ ਲਿਆ ਵੀ ਇਹ ਤਾਂ ਸੰਤ ਨਿਤਾਨੰਦ ਹੈ। ਕਹਿੰਦੇ ਬਾਬਾ ਤੂੰ ਤਾਂ ਬੜਾ ਮਸ਼ਹੂਰ ਸੰਤ ਸੀ, ਆ ਕੀ ਤੇਰਾ ਹਾਲ ਹੋਇਆ? ਕਹਿਣ ਲੱਗੇ ਸੰਤ ਜੀ ਮੈਂ ਕੀ ਕਰਾਂ, ਮੈਂ ਵੀ ਰਮਾਇਣ ਲਿਖ ਰਿਹਾ ਸੀ ਤੁਹਾਡੇ ਵਾਂਗੂ। ਦਸ਼ਰਥ ਦੇ ਦਰਬਾਰ ਨੂੰ ਸਜਾਉਣ ਵਾਸਤੇ ਨਾਚੀਆਂ ਨੂੰ ਕੱਪੜੇ ਪਹਿਨਾਉਂਦਾ ਸੀ, ਹਾਰਟ ਫੇਲ ਹੋ ਗਿਆ।
ਉਸ ਫੁਰਨੇ ਦੇ ਮੁਤਾਬਕ ਮੈਨੂੰ ਬਹੁਤ ਭਿਆਨਕ ਪ੍ਰੇਤ ਦੀ ਦੇਹ ਮਿਲ ਗਈ। ਤੇ ਹੁਣ ਮੇਰਾ ਕੰਮ ਕੀ ਸੀ? ਲੜਕੀਆਂ ਆਉਂਦੀਆਂ ਸੀ, ਕੱਪੜੇ ਪਾੜ ਦਿੰਦਾ ਸੀ, ਉਹੀ ਖਿਆਲ ਮੇਰੇ ਮਨ 'ਚ ਰਹਿ ਗਿਆ। ਉਹ ਖਿਆਲ ਦੇ ਮੁਤਾਬਕ ਮੈਂ ਪ੍ਰੇਤ ਦੀ ਦੇਹ ਭੁਗਤ ਰਿਹਾ, ਕਿਰਪਾ ਕਰੋ, ਮੇਰਾ ਭਲਾ ਕਰੋ। ਉਸ ਵੇਲੇ ਉਹਨਾਂ ਨੇ ਫੇਰ ਕੀਰਤਨ ਦੇ ਪ੍ਰੋਗਰਾਮ ਰੱਖੇ, ਉਹਦੀ ਦੇਹ ਛੁੱਟੀ। ਸੋ ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ, ਪਿਆਰਿਆ, ਸੰਸਕਾਰ ਬਣ ਜਾਂਦੇ ਨੇ ਮਾੜੇ ਕੰਮਾਂ ਦੇ ਵੀ, ਚੰਗੇ ਕੰਮਾਂ ਦੇ। ਉੱਤੋਂ ਉੱਤੋਂ ਤਾਂ ਐਂ ਲੱਗਦਾ ਵੀ ਉਹ ਮਿਟ ਗਏ, ਲੇਕਿਨ ਅੰਦਰੋਂ ਨਹੀਂ ਮਿਟਦੇ, ਅੰਦਰੋਂ ਉਵੇਂ ਰਹਿ ਜਾਂਦੇ। ਉੱਤੋਂ ਚੰਗਿਆਈ ਬੰਦਾ ਧਾਰ ਲੈਂਦਾ, ਨੇਕੀ ਧਾਰ ਲੈਂਦਾ, ਨੇਕ ਬੰਦਾ ਹੋ ਕੇ ਨਜ਼ਰ ਆਉਂਦਾ, ਲੇਕਿਨ ਅੰਦਰਲੇ ਸੰਸਕਾਰ ਮੌਕਾ ਪਾ ਕੇ ਫੇਰ ਉੱਠ ਖੜ੍ਹਦੇ ਨੇ। ਜਦ ਤੱਕ ਉਹ ਨਹੀਂ ਮਰਦੇ, ਉਨੀ ਦੇਰ ਤੱਕ ਗਾਹਾਂ ਨਹੀਂ ਤੁਰਿਆ ਜਾਂਦਾ। ਧਰਮ ਦੀ ਕਿਰਤ ਕਰ, ਰਾਹ ਲੱਭੂ ਪਰਮੇਸ਼ਰ ਦਾ। ਮਾੜੀ ਕਿਰਤ ਦਾ ਮਨ ਤੇ ਅਸਰ ਪੈਂਦਾ। ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮੈਂ ਤੇਰੀ ਚਰਨ ਸ਼ਰਨ ਆ ਗਿਆ, ਕਿਰਪਾ ਕਰੋ। ਮਹਾਰਾਜ ਕਹਿੰਦੇ, ਦੇਖ ਸਮਾਂ ਘੱਟ ਹੈ ਤੇਰੇ ਕੋਲ, ਪ੍ਰਭੂ ਦਾ ਸਿਮਰਨ ਵੀ ਕਰ ਤੇ ਨਾਲ ਸੇਵਾ ਵੀ ਕਰ। ਉਸ ਵੇਲੇ ਦਰਬਾਰ ਸਾਹਿਬ ਬਣ ਰਿਹਾ ਸੀ ਤੇ ਮਹਾਰਾਜ ਜੀ ਨੇ ਨਾਮ ਦੀ ਦਾਤ।